ਪਿਛਲੇ ਦਿਨੀਂ ਪੁਲਿਸ ਦੁਆਰਾ ਗ੍ਰਿਫਤਾਰ ਕੀਤੇ ਗਏ DSP ਬਲਵਿੰਦਰ ਸਿੰਘ ਸੇਖੋਂ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੇ ਵੱਲੋਂ ਹੁਣ 6 ਮਹੀਨੇ ਦੀ ਸਜ਼ਾ ਅਤੇ ਉਹਨਾਂ ਦੇ ਸਾਥੀਆਂ ਨੂੰ ਵੀ 6 ਮਹੀਨੇ ਦੀ ਸਜ਼ਾ ਅਤੇ 2-2 ਹਜ਼ਾਰ ਰੁਪਏ ਦਾ ਜੁਰਮਾਨਾ ਲਗਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਹੁਣ ਅਦਾਲਤ ਦੇ ਇਸ ਫੈਸਲੇ ਦੇ ਉੱਤੇ ਲੋਕਾਂ ਨੇ ਵੀ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਇਸ ਦੇ ਨਾਲ ਲੋਕਤੰਤਰ ਦਾ ਘਾਣ ਹੋਇਆ ਮੰਨਿਆ ਜਾ ਰਿਹਾ ਹੈ। ਇਸ ਸਬੰਧ ਵਿੱਚ ਜਥੇਦਾਰ ਸਤਨਾਮ ਸਿੰਘ ਮੁਨਾਵਾ, ਮਨਿੰਦਰ ਸਿੰਘ ਘਰਿਆਲਾ, ਸਿਕੰਦਰ ਸਿੰਘ ਵਰਾਣਾ, ਪਰਮਪਾਲ ਸਿੰਘ ਸਬਰਾ ਅਤੇ ਬਲਵਿੰਦਰ ਸਿੰਘ ਝਪਾਲ ਨੇ ਦੱਸਿਆ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਪ੍ਰੈਸ ਕਾਨਫਰੰਸ ਸਾਬਕਾ DSP ਸਰਦਾਰ ਬਲਵਿੰਦਰ ਸਿੰਘ ਸੇਖੋਂ ਔਰ ਉਹਨਾਂ ਦਾ ਇੱਕ ਸਾਥੀ, ਜਿਨ੍ਹਾਂ ਨੇ ਪਹਿਲੋਂ ਕਾਫੀ ਕੁਝ ਕਿਹਾ ਸੀ ਵੀ ਹਾਈ ਕੋਰਟ ਨੂੰ ਇੰਜ ਕਰਨਾ ਚਾਹੀਦਾ, ਜਿਹੜੀਆਂ ਨਸ਼ੇ ਦੀਆਂ ਰਿਪੋਰਟਾਂ ਨੇ ਉਹਨਾਂ ਨੂੰ ਖੋਲ੍ਹਣਾ ਚਾਹੀਦਾ। ਲੇਕਿਨ ਫਿਰ ਉਹਨੇ ਆਪ ਉੱਥੇ ਹਾਜ਼ਰ ਹੋ ਕੇ ਵੀ ਇਹ ਗੱਲ ਕਹੀ ਸੀ ਕਿ ਜਿਹੜੀਆਂ ਰਿਪੋਰਟਾਂ ਉਹਨਾਂ ਨੂੰ ਜਨਤਕ ਕਰਨਾ ਚਾਹੀਦਾ। ਲੇਕਿਨ ਹਾਈ ਕੋਰਟ ਦੇ ਬਾਹਰ ਉਹਨਾਂ ਦੇ ਜੱਜ ਸਾਹਿਬਾਨਾਂ ਦੇ ਖਿਲਾਫ ਕੋਈ ਟਿੱਪਣੀ ਕਰਨ ਤੇ ਜੱਜ ਸਾਹਿਬ ਨੇ ਉਹਨਾਂ ਨੂੰ ਅੱਜ ਦੀ ਡੇਟ ਵਿੱਚ 6-6 ਮਹੀਨੇ ਦੀ ਸਜ਼ਾ ਵੀ ਸੁਣਾਈ ਔਰ 2-2 ਹਜ਼ਾਰ ਰੁਪਈਏ ਦਾ ਜੁਰਮਾਨਾ ਵੀ ਕੀਤਾ। ਲੇਕਿਨ ਇਹਦਾ ਮਤਲਬ ਅਸਲ ਦੇ ਵਿੱਚ ਇਹ ਆ, ਮੈਂ ਕੋਈ ਹਾਈ ਕੋਰਟ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ, ਲੇਕਿਨ ਇਹਦਾ ਮਤਲਬ ਅਸਲ ਦੇ ਵਿੱਚ ਇਹ ਆ ਵੀ ਸੱਚ ਨਹੀਂ ਬੋਲਣਾ ਚਾਹੀਦਾ, ਕਿਉਂਕਿ ਸੱਚ ਬੋਲਣ ਵਾਲਿਆਂ ਨੂੰ ਫਿਰ ਚੱਕੀਆਂ ਪੀਹਣੀਆਂ ਪਈਆਂ। ਬਾਬਰ ਦੇ ਸਾਹਮਣੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸੱਚ ਬੋਲਿਆ ਤੇ ਉਹਨਾਂ ਨੂੰ ਚੱਕੀ ਪੀਹਣੀ ਪਈ। ਸੱਚ ਬੋਲਣ ਵਾਲਿਆਂ ਨੂੰ ਚਰਖੜੀਆਂ ਤੇ ਚੜ੍ਹਨਾ ਪਿਆ, ਸੱਚ ਬੋਲਣ ਵਾਲਿਆਂ ਨੂੰ ਬੰਦ-ਬੰਦ ਕਟਵਾਉਣਾ ਪਿਆ। ਇਹੀ ਅੱਜ ਜਿਹੜਾ ਹਾਲ ਆ ਉਹ ਬਲਵਿੰਦਰ ਸਿੰਘ ਸੇਖੋਂ ਦਾ ਹੈ। ਪਰ ਮੈਂ ਇੱਕ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੇ ਸੱਚ ਬੋਲਿਆ, ਸਰਦਾਰ ਜਸਵੰਤ ਸਿੰਘ ਖਾਲੜਾ ਨੇ 25,000 ਲਾਸ਼ ਦਾ ਉਹਨਾਂ ਨੇ ਨੰਗਾ ਕੀਤਾ ਕਿ ਉਹਨਾਂ ਨੂੰ ਲਵਾਰਸ ਕਹਿ ਕੇ ਉਹਨਾਂ ਨੂੰ ਸਾੜਿਆ ਗਿਆ ਔਰ ਆਖਰਕਾਰ ਸੁਪਰੀਮ ਕੋਰਟ ਨੂੰ ਉਹਦੇ ਸਬੰਧ ਵਿੱਚ ਉਹਨਾਂ ਦਾ ਮੁਆਵਜ਼ਾ ਵੀ ਦੇਣਾ ਪਿਆ ਔਰ ਉਹ ਜਿਹੜੇ ਬੰਦੇ ਸਨ ਮਾਰਨ ਵਾਲੇ, ਕਈ ਸੁਸਾਈਡ ਕਰ ਗਏ ਵੱਡੇ ਵੱਡੇ, ਕਈਆਂ ਨੇ, ਕਈ ਅੱਜ ਵੀ ਸ਼ਾਇਦ, ਮੈਨੂੰ ਪੱਕਾ ਨਹੀਂ ਪਤਾ, ਸ਼ਾਇਦ ਅੱਜ ਕਈ ਵੀ ਜੇਲ੍ਹਾਂ ਜਿਹੜੀਆਂ ਉਹ ਭੁਗਤ ਰਹੇ ਨੇ। ਇਹਦਾ ਮਤਲਬ ਅਸਲ ਦੇ ਵਿੱਚ ਇਹ ਆ ਕਿ ਬਲਵਿੰਦਰ ਸਿੰਘ ਸੇਖੋਂ ਨੇ ਜਿਹੜਾ 50,000 ਪੰਜਾਬੀ ਨੌਜਵਾਨ ਨਸ਼ੇ ਨੇ ਮਾਰਿਆ, ਉਹਦੇ ਸਬੰਧ ਵਿੱਚ ਜੇ ਕੋਈ ਸੱਚ ਬੋਲਿਆ, ਸੱਚ ਸੁਣਾਇਸੀ ਸੱਚ ਕੀ ਬੇਲਾ, ਉਹਨੇ ਜੇ ਕੋਈ ਸੱਚ ਬੋਲਣ ਦਾ ਹਿੰਮਤ ਕੀਤੀ ਆ ਤੇ ਉਹਨੂੰ ਅੱਜ ਜੇਲ੍ਹ ਵਿੱਚ ਪਾਇਆ ਗਿਆ। ਲੇਕਿਨ ਅਸੀਂ ਇਹਦੇ ਸਬੰਧ ਵਿੱਚ ਇਹ ਸਰਦਾਰ ਸੁਰਿੰਦਰ ਸਿੰਘ ਘਰਿਆਲਾ, ਜੋ ਮਨੁੱਖੀ ਅਧਿਕਾਰ ਸੰਗਠਨ ਦੇ ਚੇਅਰਮੈਨ ਵੀ ਨੇ, ਹੋਰ ਵੀ ਐਡਵੋਕੇਟ ਸਾਹਿਬ ਨਾਲ ਨੇ, ਉਹਨਾਂ ਨੇ ਮਾਣ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆਂ ਇਹ ਗੱਲ ਕਹੀ ਹੈ ਕਿ ਅਸੀਂ ਸੁਪਰੀਮ ਕੋਰਟ ਦਾ ਵੀ ਰੁਖ ਕਰਾਂਗੇ ਔਰ ਲੋਕਾਂ ਨੂੰ ਵੀ ਇਹ ਗੱਲ ਦੱਸਣ ਦੀ ਯਤਨ ਕਰਾਂਗੇ ਕਿ ਬਲਵਿੰਦਰ ਸਿੰਘ ਸੇਖੋਂ ਤੇ ਉਸਦੇ ਸਾਥੀ ਜਿਹੜੇ ਨੇ, ਉਹ ਸੱਚ ਬੋਲ ਰਹੇ ਆ। ਸਰਦਾਰ ਹਰਪ੍ਰੀਤ ਸਿੰਘ ਵਰਗਾ ਇਮਾਨਦਾਰ ਡੀਜੀਪੀ, ਚੱਟੋਪਾਧਿਆਏ ਵਰਗੇ, ਉਹਨਾਂ ਨੇ ਜਿਹੜਿਆਂ ਬੰਦਿਆਂ ਦੀਆਂ, ਸਾਨੂੰ ਇਹ ਵੀ ਪਤਾ ਕਿ ਰਿਪੋਰਟਾਂ ਵੀ ਬਦਲੀਆਂ ਜਾਂਦੀਆਂ, ਪਰ ਜਿੰਨੀ ਜਲਦੀ ਹਾਈ ਕੋਰਟ ਜਿਹੜਾ ਉਹ ਇਹਨੂੰ ਨਸ਼ਰ ਕਰੇਗਾ, ਲੋਕਾਂ ਸਾਹਮਣੇ ਰੱਖੇਗਾ, ਜਿਹਦੇ ਵਿੱਚ ਰਾਜਨੀਤਿਕ ਲੋਕ ਵੀ ਫਸਣਗੇ, ਜਿਹਦੇ ਵਿੱਚ ਅਫਸਰ ਸਾਹਿਬਾਨ ਵੀ ਫਸਣਗੇ ਔਰ ਇਹ ਗੱਲ ਸਾਫ਼ ਹੋ ਜਾਏਗੀ ਕਿ ਪੰਜਾਬ ਦੇ ਵਿੱਚ ਵਾਕਿਆ ਹੀ ਜਿਹੜੀ ਡੈਮੋਕ੍ਰੇਸੀ ਆ, ਉਹਨੂੰ ਜੇ ਬਹਾਲ ਰੱਖਣਾ ਤੇ ਫਿਰ ਉਹਦੇ ਵਿੱਚ ਹਾਈ ਕੋਰਟ ਨੂੰ ਬਹੁਤ ਜਲਦੀ ਚਾਹੀਦਾ। ਤੇ ਇਹ ਸੀ ਕਿ ਜਦੋਂ ਪੰਜਾਬ ਦੇ ਪਿੰਡਾਂ ਵਿੱਚ ਤੇ ਹਾਈ ਕੋਰਟ ਸੂ ਮੋਟੋ ਲੈਂਦਾ, ਲੇਕਿਨ ਉਹ ਜੇ ਕਿਸੇ ਬੰਦੇ ਨੇ ਜਾ ਕੇ ਸੱਚ ਬੋਲਿਆ ਤੇ ਉਹਨੂੰ ਜੇਲ੍ਹ ਵਿੱਚ ਕੀਤਾ, ਜਿਸ ਦੀ ਅਸੀਂ ਅੱਜ ਪੁਰਜੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਅਸੀਂ ਸੁਪਰੀਮ ਕੋਰਟ ਵੀ ਜਾਵਾਂਗੇ। ਅਸੀਂ ਮਤਲਬ ਲੋਕਾਂ ਨੂੰ ਵੀ ਲਾਮਬੰਦ ਕਰਾਂਗੇ ਕਿ ਨਸ਼ੇ ਦਾ ਕੋਹੜ ਆ ਜਿਹੜਾ ਉਹ ਵੱਢਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਠੀਕ ਹੈ ਜੀ।
ਜਿਹੜਾ ਬਲਵਿੰਦਰ ਸਿੰਘ ਸੇਖੋਂ ਨੂੰ ਹਾਈ ਕੋਰਟ ਨੇ, ਸਾਬਕਾ DSP ਜਿਹੜੇ ਨੇ, ਉਹਨਾਂ ਨੂੰ ਹਾਈ ਕੋਰਟ ਨੇ ਜਿਹੜੀ 6 ਮਹੀਨੇ ਦੀ ਸਜ਼ਾ ਸੁਣਾਈ ਹੈ, ਉਹਦੇ ਸੰਬੰਧ 'ਚ ਕੀਤੀ ਹੈ। ਤੇ ਬਲਵਿੰਦਰ ਸਿੰਘ ਸੇਖੋਂ ਦਾ ਕਸੂਰ ਇਹੋ ਸੀ ਕਿ ਉਹ ਹਾਈ ਕੋਰਟ ਨੂੰ ਇਹੋ ਕਹਿੰਦਾ ਸੀ ਕਿ ਜਿਹੜੀਆਂ ਤੁਹਾਡੇ ਕੋਲ ਰਿਪੋਰਟਾਂ ਪਈਆਂ ਨੇ, ਚਾਰ ਰਿਪੋਰਟਾਂ ਪਈਆਂ ਨੇ, ਉਹਨਾਂ ਨੂੰ ਖੋਲ੍ਹੋ ਤੇ ਜਿਹੜੇ ਕਸੂਰਵਾਰ ਆ ਉਹਨਾਂ ਨੂੰ ਸਜ਼ਾ ਦਿੱਤੀ, ਉਹਨਾਂ ਦੇ ਮੁਕੱਦਮੇ ਚਲਾਓ, ਉਹਨਾਂ ਨੂੰ ਸਜ਼ਾ ਦੇ। ਇਹੋ ਸੀ ਉਹਦਾ। ਇਸ ਸੰਬੰਧ ਵਿੱਚ ਉਹਨਾਂ ਨੂੰ ਅੱਜ ਉਹਨਾਂ ਨੇ ਸਜ਼ਾ ਦੇ ਦਿੱਤੀ ਆ, ਜਿਹੜੀ ਕਿ ਮੇਰੇ ਖਿਆਲ ਵੀ ਬਹੁਤ ਜ਼ਿਆਦਾ ਸਜ਼ਾ ਦਿੱਤੀ ਆ। ਸੱਚ ਬੋਲਣ ਵਾਲੇ ਨੂੰ ਸਜ਼ਾ ਦਿੱਤੀ ਹੈ, ਕੋਈ ਗੱਲ ਨਹੀਂ। ਉੱਤੇ ਕੋਰਟਾਂ ਹੈਗੀਆਂ, ਸੁਪਰੀਮ ਕੋਰਟ ਹੈ, ਸਾਡੇ ਵਕੀਲ ਵੀ ਉੱਥੇ ਹਿਊਮਨ ਰਾਈਟ ਵਾਲੇ ਵਕੀਲ ਸਰਦਾਰ ਆਰ.ਐਸ. ਬੈਂਸ ਜਿਹੜੇ ਨੇ, ਉਹਦੀ ਕਰਨਗੇ, ਪੈਰਵਾਈ ਕਰਨਗੇ। ਹੋਰ ਵੀ ਉੱਥੇ ਵਕੀਲ ਹਾਈ ਕੋਰਟ ਦੇ ਕਰਨਗੇ ਪੈਰਵਾਈ ਉਹਨਾਂ ਦੀ। ਹਾਂਜੀ, ਹਾਈ ਕੋਰਟ ਦਾ ਫੈਸਲਾ ਮੈਨੂੰ ਬੜੀ ਹੈਰਾਨਗੀ ਦੀ ਗੱਲ ਆ ਕਿ 6 ਮਹੀਨੇ ਸਜ਼ਾ ਦੇ ਦਿੱਤੀ ਆ। ਇੱਕ ਆਪਣਾ ਪਹਿਲਾਂ ਨੋਟਿਸ ਸਿੱਧੀ ਆਪਣਾ ਸੁਪਰੀਮ ਹਾਈ ਕੋਰਟ ਨੇ ਸਜ਼ਾ ਹੀ ਦੇ ਦਿੱਤੀ ਉਹਨਾਂ ਨੂੰ, ਸਜ਼ਾ ਹੀ ਸੁਣਾ ਦਿੱਤੀ ਹੈ।
ਅਦਾਲਤਾਂ ਐਡੀ ਛੇਤੀ ਫੈਸਲੇ ਕਰਦੀਆਂ ਕੋਈ?
ਹਾਂ, ਏਡੀ ਛੇਤੀ ਫੈਸਲੇ।
Live Tej channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।